ਤਾਂ ਬਿਲਕੁਲ ਜਿਵੇਂ ਕਿ ਅੱਜ ਵਿਜੇ ਦਸ਼ਮੀ ਦਾ ਤਿਉਹਾਰ ਮਨਾਇਆ ਜਾਣਾ, ਤਾਂ ਇੱਕ ਇੱਕ ਮੌਸਮ ਨੇ ਕਰਵਟ ਬਦਲੀ ਹੈ ਤੇ ਮੌਸਮ ਬਦਲਣ ਦੇ ਨਾਲ ਬਰਸਾਤ ਜਿਹੜੀ ਹੈਗੀ ਉਹ ਤੜਕਸਾਰ ਤੋਂ ਸ਼ੁਰੂ ਹੋਈ ਹੈ। ਤਾਂ ਕਈ ਜਗ੍ਹਾ ਤੇ ਇਦਾਂ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿ ਜਿੱਥੇ ਪੁਤਲੇ ਜਿਹੜੇ ਰਾਵਣ, ਕੁੰਭਕਰਨ, ਮੇਘਨਾਥ ਦੇ ਪੁਤਲੇ ਪੁਤਲੇ ਜਿਹੜੇ ਬਣਾਏ ਸੀਗੇ ਉਹ ਥੋੜ੍ਹੇ ਜਿਹੇ ਨੁਕਸਾਨੇ ਗਏ ਨੇ। ਪਰ ਇਸ ਵੇਲੇ jalandhar ਦੇ ਗੁਰੂ ਗੋਬਿੰਦ ਸਿੰਘ ਐਵਨਿਊ ਦੀ ਗੱਲ ਕਰਾਂ ਤਾਂ ਇੱਥੇ ਨੁਕਸਾਨ ਜ਼ਰੂਰ ਹੋਇਆ, ਗਿੱਲੇ ਜ਼ਰੂਰ ਹੋਏ ਆ, ਪਰ ਕੋਈ ਖਾਸਾ ਨੁਕਸਾਨ ਜਿਹੜਾ ਹੈਗਾ ਉਹ ਦੇਖਣ ਨੂੰ ਨਹੀਂ ਮਿਲ ਰਿਹਾ। ਹਾਲਾਂਕਿ ਜਿਹੜੇ ਇੱਥੇ ਦੇ ਆਰਗੇਨਾਈਜ਼ਰ ਹੈਗੇ ਨੇ ਜਾਂ ਸਿਕਿਉਰਿਟੀ ਗਾਰਡ ਹੈਗੇ ਨੇ, ਉਹਨਾਂ ਦੀ ਸੂਝ-ਬੂਝ ਦੇ ਨਾਲ ਬਚਾਅ ਵੀ ਹੋਇਆ, ਕਿਉਂਕਿ ਜਿਹੜੇ ਰਿਮੋਟ ਕੰਟਰੋਲ ਜਿਹੜੇ ਨਾਲ ਇਹਨੂੰ ਪੁਤਲਿਆਂ ਦਾ ਦਹਨ ਕੀਤਾ ਜਾਣਾ ਸੀਗਾ, ਉਹਨਾਂ ਨੂੰ ਸ਼ਾਰਟ ਸਰਕਟ ਜ਼ਰੂਰ ਹੋਇਆ। ਉਹ ਇਹਨਾਂ ਦੀ ਸੂਝ-ਬੂਝ ਨਾਲ ਜਿਹੜੀ ਬਿਜਲੀ ਦੀਆਂ ਤਾਰਾਂ ਸੀਗੀਆਂ ਉਹਨਾਂ ਨੂੰ ਪਰੇ ਹਟਾਇਆ ਗਿਆ, ਇਸ ਕਰਕੇ ਥੋੜ੍ਹਾ ਜਿਹਾ ਬਚਾਅ ਹੋਇਆ। ਪਰ ਮੈਂ ਇਹ ਤਸਵੀਰ ਤੁਹਾਨੂੰ ਥੋੜ੍ਹੀ ਲਾਗਿਓ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਕਿ ਕੀ ਨੁਕਸਾਨ ਹੋ ਸਕਦਾ ਸੀ ਜੇ ਇਹ ਸਿਕਿਉਰਿਟੀ ਗਾਰਡ ਇੱਥੇ ਮੌਜੂਦ ਨਾ ਹੁੰਦੇ। ਤਾਂ ਤਸਵੀਰਾਂ ਜਿਹੜੀਆਂ ਹੈਗੀਆਂ ਨੇ ਗੁਰੂ ਗੋਬਿੰਦ ਸਿੰਘ ਐਵਨਿਊ ਦੀਆਂ ਹੈਗੀਆਂ ਨੇ, ਜਿੱਥੇ ਕਿ ਇਹ ਬਿਜਲੀ ਦੀ ਤਾਰ ਜਿਹੜੀ ਇਸ ਦੇ ਨਾਲ ਰਿਮੋਟ ਕੰਟਰੋਲ ਜਿਹੜਾ ਲਗਾਇਆ ਗਿਆ ਸੀ ਇੱਥੇ ਪੁਤਲਿਆਂ ਨੂੰ, ਇਹ ਸ਼ਾਰਟ ਸਰਕਟ ਜ਼ਰੂਰ ਹੋਇਆ ਔਰ ਤੁਰੰਤ ਪ੍ਰਭਾਵ ਨਾਲ ਇਹਨੂੰ ਤਾਰ ਨੂੰ ਪਰੇ ਕੀਤਾ ਗਿਆ, ਜਿਹਦੇ ਕਰਕੇ ਥੋੜ੍ਹਾ ਬਚਾਅ ਹੋਇਆ। ਪਰ ਜਿਹੜੀ ਮੀਂਹ ਹਨੇਰੀ ਝੱਖੜ ਜਿਹੜਾ ਸਵੇਰੇ ਅੱਜ ਚੱਲਿਆ ਸੀਗਾ, ਉਹਦੇ ਨਾਲ ਬਹੁਤੀਆਂ ਜਗ੍ਹਾਵਾਂ ਤੇ ਜਿਹੜੇ ਪੁਤਲੇ ਸੀਗੇ ਉਹਨਾਂ ਨੂੰ ਨੁਕਸਾਨ ਜ਼ਰੂਰ ਹੋਇਆ। ਪਰ ਜਿਹੜੀ jalandhar ਦੀ ਗੱਲ ਕਰੀਏ, jalandhar ਦੇ ਵਿੱਚ ਕਈ ਜਗ੍ਹਾ ਤੇ ਰਾਵਣ, ਕੁੰਭਕਰਨ, ਮੇਘਨਾਥ ਦੇ ਪੁਤਲੇ ਜਿਹੜੇ ਹੈਗੇ ਨੇ ਲਗਾਏ ਗਏ ਨੇ, ਪਰ ਫਿਲਹਾਲ ਜਿਹੜਾ ਗੁਰੂ ਗੋਬਿੰਦ ਸਿੰਘ ਐਵਨਿਊ ਦੇ ਵਿੱਚ ਜਿਹੜੇ ਪੁਤਲੇ ਲਗਾਏ ਗਏ ਨੇ ਉਹਨਾਂ ਦਾ ਕਾਫੀ ਹੱਦ ਤੱਕ ਬਚਾਅ ਰਿਹਾ ਹੈਗਾ। ਇੱਧਰਲੀ ਪਾਸੇ ਵੀ ਤਾਰਾਂ ਨੂੰ ਹਟਾਇਆ ਗਿਆ, ਜਿਹੜੇ ਕਿ ਜਿਹੜੀਆਂ ਲੜੀਆਂ ਜਿਹੜੀਆਂ ਇੱਥੇ ਜਗਮਗ ਕਰਦੀਆਂ ਲੜੀਆਂ ਜਿਹੜੀਆਂ ਪੁਤਲਿਆਂ ਨੂੰ ਸਜਾਇਆ ਗਿਆ, ਉਹਨਾਂ ਪੁਤਲਿਆਂ ਤੋਂ ਜਿਹੜੀਆਂ ਲੜੀਆਂ ਦੇ ਤਾਰਾਂ ਸੀਗੀਆਂ ਉਹਨਾਂ ਨੂੰ ਜ਼ਰੂਰ ਪਰੇ ਕੀਤਾ ਗਿਆ।
ਇਹ ਸ਼ਾਰਟ ਸਰਕਟ ਨਹੀਂ ਹੈ ਬੌਸ, ਸ਼ਾਰਟ ਸਰਕਟ ਨਹੀਂ ਹੈ,
ਪਰੇ ਸ਼ਾਰਟ ਸਰਕਟ। ਅੱਛਾ, ਕੀ ਕਹਿਣਾ ਚਾਹੁੰਦੇ ਤੁਸੀਂ, ਦੱਸ ਦਿਓ ਥੋੜ੍ਹੀ ਜਿਹੀ।
ਇਹ ਸ਼ਾਰਟ ਸਰਕਟ ਨਹੀਂ ਹੈ ਜਿਹੜਾ।
ਤਾਰਾਂ ਤਾਰਾਂ ਨਹੀਂ, ਜਿਹੜੀ ਉਹ ਤਾਰ ਪਈ ਆ ਉਹ ਸ਼ਾਰਟ ਸਰਕਟ ਨਾ ਹੋਈ ਹੈ?
ਨਹੀਂ ਨਹੀਂ, ਅਸੀਂ ਰਾਤੀ ਖਤਮ ਕਰਤਾ ਸੀ ਜੀ ਇਹਨਾਂ ਨੂੰ।
ਅੱਛਾ, ਹਾਂ ਹਾਂ,
ਹਾਂ, ਇੱਥੇ ਕੁਝ ਨਹੀਂ ਹੈਗਾ ਸ਼ਾਰਟ ਸਰਕਟ ਦਾ। ਇਹ ਤਾਰਾਂ ਉਹਨਾਂ ਦੀ ਆਪਣੀ ਇੱਥੇ ਰੱਖ ਕੇ ਗਏ ਆ ਉਹ। ਇਹ ਸ਼ਾਰਟ ਸਰਕਟ ਦਾ ਇੱਥੇ ਤਾਰ ਕੋਈ ਵੀ ਨਹੀਂ ਹੈ।
ਹੂੰ, ਠੀਕ ਹੈ। ਤਾਂ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਕਿ ਨਹੀਂ ਹੋਇਆ, ਇਹ ਤਾਰਾਂ ਜਿਹੜੀਆਂ ਹਟਾਈਆਂ ਗਈਆਂ ਨੇ। ਕੋਸ਼ਿਸ਼ ਕਰਾਂਗੇ ਹੋਰ ਗੱਲਬਾਤ ਕਰਨ ਦੀ ਵੀ ਜਿਹੜੇ ਇੱਥੇ ਦੇ ਸਿਕਿਉਰਿਟੀ ਗਾਰਡ ਜਾਂ ਆਰਗੇਨਾਈਜ਼ਰ ਹੈਗੇ ਨੇ ਉਹਨਾਂ ਨਾਲ ਕਿ ਆਖਰਕਾਰ ਉਹਨਾਂ ਦਾ ਕੀ ਕਹਿਣਾ। ਤੇ ਇੱਥੇ ਜਿਹੜੇ jalandhar ਦੀ ਗੱਲ ਕਰੀਏ, jalandhar ਦੇ ਵਿੱਚ ਪੁਤਲਿਆਂ ਦਾ ਨੁਕਸਾਨ ਨਹੀਂ ਹੋਇਆ, ਹਲਕਾ ਮੋਟਾ ਜਿਹੜਾ ਨੁਕਸਾਨ ਹੈਗਾ ਉਹ ਹੋਇਆ। ਭਾਈ ਸਾਹਿਬ, ਕਿਵੇਂ ਦੇਖਦੇ ਹੋ ਕਿ ਜਿਹੜੇ ਤਾਰਾਂ ਨੂੰ ਹਟਾਇਆ ਗਿਆ ਤੁਹਾਡੇ ਵੱਲੋਂ, ਕੀ ਹੋਇਆ ਕੀ ਸੀਗਾ ਆਖਰਕਾਰ, ਥੋੜ੍ਹਾ ਸਮਝਾਉਣ ਦੀ ਕੋਸ਼ਿਸ਼ ਕਰੋ।
ਉਹ ਸਰ ਐਕਚੁਅਲੀ ਹੋਇਆ ਕੀ ਕਿ ਆਹ ਲਾਈਆਂ ਰਾਵਣ ਨੂੰ ਨਾ ਸਰ, ਸਜਾਵਣ ਵਾਸਤੇ ਜਿਹੜੀਆਂ ਲਾਈਟਾਂ ਲਾਈਆਂ, ਉਹ ਤਾਰ ਸ਼ਾਇਦ ਪਤਲੀ ਸੀ ਜਾਂ ਕੀ, ਉਹ ਸ਼ਾਰਟ ਸਰਕਿਟ ਹੋ ਗਈ ਸੀ ਰਾਤ ਨੂੰ ਵੀ।
ਸਜਾਵਣ ਵਾਸਤੇ ਜਿਹੜੀਆਂ ਹੂੰ
ਤਾਂ ਉਹ ਫਿਰ ਕੱਢੀ ਅਸੀਂ। ਹੁਣ ਵੀ ਹੋ ਗਈ ਆ ਵੀ ਮੀਂਹ ਗਿਰਿਆ ਉਹਦੇ ਕਰਕੇ, ਕਿਉਂਕਿ ਲਾਈਨ ਚਾਲੂ ਆ ਨਾ, ਇਸ ਕਰਕੇ।
ਹਾਂ,
ਤਾਂ ਹੁਣ ਤਾਂ ਚਲੋ।
ਤੇ ਜੇ ਜਿੱਦਾਂ ਸਵੇਰੇ ਝੱਖੜ ਚੱਲਿਆ, ਮੀਂਹ ਹਨੇਰੀ ਆਈ ਆ, ਉਹਦੇ ਨਾਲ ਬਚਾ ਰਿਹਾ।
ਹਾਂ ਹਾਂ
ਕਾਫੀ ਇਲਾਕਿਆਂ ਦੇ ਵਿੱਚ ਇਦਾਂ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿ ਜਿਹੜੇ ਜਿੱਥੇ ਪੁਤਲੇ ਬੁਰੀ ਤਰ੍ਹਾਂ ਡੈਮੇਜ ਹੋਏ ਨੇ।
ਹਾਂਜੀ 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 ਹਾਂਜੀ।
ਇੱਥੇ ਦੀ ਫਿਲਹਾਲ ਗੁਰੂ ਗੋਬਿੰਦ ਸਿੰਘ ਐਵਨਿਊ ਦੀ ਜੇ ਗੱਲ ਸੇਫ ਹੈ।
ਨਹੀਂ ਨਹੀਂ, ਇਹ ਸੇਫ ਆ, ਕਿਉਂਕਿ ਅਸੀਂ ਇੱਥੇ ਸੀਗੇ ਤਾਂ ਅਸੀਂ ਥੋੜ੍ਹੀ ਜਿਹੀ ਹਵਾ ਨਾਲ ਲੂਜ ਹੋ ਗਏ ਸੀਗੇ।
ਹਾਂ,
ਫਿਰ ਅਸੀਂ ਉਹ ਖਿੱਚ ਕੇ ਸਾਰਿਆਂ ਨੇ ਮਿਲ ਕੇ ਕਮੇਟੀ, ਹਾਂ, ਟਾਈਟ ਕਰਕੇ, ਕਮੇਟੀ ਵਾਲੇ ਵੀ ਸੀ, ਅਸੀਂ ਵੀ ਟਾਈਟ ਕਰਤੇ।
ਅੱਛਾ, ਟਾਈਟ ਕਰ ਲਏ।
ਹੁਣ ਤਾਂ ਠੀਕ ਹੈ ਸਾਰਾ ਕੁਛ।
ਮੌਸਮ ਵੀ ਖੁੱਲ ਗਿਆ ਹੁਣ ਤਾਂ ਵੈਸੇ।
ਹਾਂਜੀ ਹਾਂਜੀ, ਹੁਣ ਤਾਂ ਸਰ ਮੌਸਮ ਵੀ ਖੁੱਲ੍ਹ ਗਿਆ।
ਤਾਂ ਵੱਡੀ ਇੱਕ ਖੁਸ਼ੀ ਦੀ ਗੱਲ ਇਹ ਹੈਗੀ ਹੈ ਕਿ ਜਿੱਦਾਂ ਅੱਜ ਵਿਜੇ ਦਸ਼ਮੀ ਦਾ ਤਿਉਹਾਰ ਮਨਾਇਆ ਜਾਣਾ ਔਰ ਪੂਰੇ ਦੇਸ਼ ਦੇ ਵਿੱਚ ਖੁਸ਼ੀ ਦੀ ਲਹਿਰ ਆ, ਖਾਸ ਕਰਕੇ ਜਿਹੜੇ ਬੱਚੇ ਜਾਂ ਪਰਿਵਾਰਕ ਮੈਂਬਰ ਇਹਨਾਂ ਨੂੰ ਵੇਖਣ ਆਉਂਦੇ ਨੇ, ਦੁਸਹਿਰੇ ਨੂੰ ਮਨਾਉਣ ਆਉਂਦੇ ਨੇ, ਮੇਲੇ ਦੀ ਤਰ੍ਹਾਂ ਮਨਾਇਆ ਜਾਂਦਾ। ਔਰ ਸਵੇਰੇ ਮੀਂਹ ਝੱਖੜ ਦਾ ਕਰਕੇ ਥੋੜ੍ਹਾ ਜਿਹਾ ਦਿਲ ਨੂੰ ਇੱਕ ਡਰ ਸੀਗਾ, ਨੁਕਸਾਨ ਹੋਇਆ ਕਈ ਜਗ੍ਹਾਵਾਂ ਤੇ, ਪੁਤਲੇ ਜਿਹੜੇ ਡੈਮੇਜ ਵੀ ਹੋਏ ਨੇ। ਪਰ ਜੇ jalandhar ਦੀ ਗੱਲ ਕਰੀਏ, jalandhar ਦੇ ਵਿੱਚ ਇਸ ਵੇਲੇ ਖੁਸ਼ੀ ਦਾ ਮਾਹੌਲ ਹੈ। ਦੂਸਰਾ ਕਿ ਮੌਸਮ ਜਿਹੜਾ ਹੈਗਾ ਉਹ ਵੀ ਖੁੱਲ੍ਹਦਾ ਹੋਇਆ ਨਜ਼ਰ ਆ ਰਿਹਾ, ਪਰ ਪੁਤਲੇ ਸੁਰੱਖਿਅਤ ਹੈਗੇ ਨੇ। ਇੱਥੇ ਮੇਲੇ ਦੀ ਤਰ੍ਹਾਂ ਨਾਲ ਇਸ ਤਿਉਹਾਰ ਨੂੰ, ਜਿਹੜਾ ਦੁਸਹਿਰੇ ਦਾ ਤਿਉਹਾਰ ਹੈਗਾ, ਉਸ ਨੂੰ ਮਨਾਇਆ ਜਾਣਾ ਹੈ। ਤੁਸੀਂ ਤਸਵੀਰਾਂ ਹੀ ਦੇਖ ਸਕਦੇ ਹੋ ਕਿ ਜ਼ਿਆਦਾ ਨੁਕਸਾਨ ਨਹੀਂ ਹੋਇਆ। ਹਾਲਾਂਕਿ ਜਿਹੜੇ ਆਰਗੇਨਾਈਜ਼ਰ ਹੈਗੇ ਨੇ ਜਾਂ ਕਮੇਟੀ ਦੇ ਮੈਂਬਰ ਹੈਗੇ ਨੇ, ਉਹਨਾਂ ਨੇ ਜ਼ਰੂਰ ਦੱਸਿਆ ਕਿ ਰਾਤੀ ਜਿਹੜੀਆਂ ਤਾਰਾਂ ਸੀਗੀਆਂ, ਜਿਹੜੀਆਂ ਲੜੀਆਂ ਦੁਸਹਿਰੇ ਪੁਤਲੇ ਨੂੰ ਲਗਾਈਆਂ ਗਈਆਂ ਨੇ, ਉਹਨਾਂ ਨੂੰ ਥੋੜ੍ਹਾ ਨੁਕਸਾਨ ਹੋਣ ਦਾ ਡਰ ਸੀਗਾ, ਜਿਹੜਾ ਕਿ ਇਹਨਾਂ ਵੱਲੋਂ ਹਟਾ ਦਿੱਤੀਆਂ ਗਈਆਂ ਨੇ। ਪਰ ਫਿਲਹਾਲ ਤਸਵੀਰਾਂ ਬਿਲਕੁਲ ਕਲੀਅਰ ਹੈ, ਮੌਸਮ ਖੁੱਲ੍ਹਦਾ ਹੋਇਆ ਨਜ਼ਰ ਆ ਰਿਹਾ ਔਰ ਦੁਸਹਿਰੇ ਦਾ ਤਿਉਹਾਰ ਜਿਹੜਾ ਮਨਾਉਣ ਦੀ ਅੱਜ ਜਿਹੜੀ ਕਵਾਇਦ ਹੈਗੀ ਆ ਉਹ ਵੀ ਚੱਲਦੀ ਹੋਈ ਨਜ਼ਰ ਆ ਰਹੀ ਹੈ। ਇੱਕ ਖੁਸ਼ੀਨੁਮਾ ਮਾਹੌਲ ਜਿਹੜਾ ਉਹ ਵੀ ਬਣਦਾ ਹੋਇਆ ਇਸ ਵੇਲੇ ਨਜ਼ਰ ਆ ਰਿਹਾ, ਕਿਉਂਕਿ ਮੌਸਮ ਖੁੱਲ੍ਹਦਾ ਹੋਇਆ ਨਜ਼ਰ ਆ ਰਿਹਾ ਹੈ। ਔਰ ਇਸੇ ਦੇ ਨਾਲ ਹੀ ਜਿੱਦਾਂ ਜਿੱਦਾਂ ਧੁੱਪ ਖਿਲੇਗੀ, ਉੱਦਾਂ ਉੱਦਾਂ ਜਿਹੜੇ ਪੁਤਲੇ ਜਿਹੜੇ ਗਿੱਲੇ ਹੋਏ ਨੇ ਬਰਸਾਤ ਦੇ ਨਾਲ, ਉਹ ਵੀ ਹੁਣ ਸੁੱਕ ਜਾਣਗੇ, ਤਾਂ ਕਿ ਜਿਹੜਾ ਦੁਸਹਿਰੇ ਦਾ ਤਿਉਹਾਰ ਹੈਗਾ ਖੁਸ਼ੀ ਤਰੀਕੇ ਨਾਲ ਮਨਾਇਆ ਜਾ ਸਕੇ। ਤਾਂ ਬਿਲਕੁਲ ਜਿਵੇਂ ਕਿ ਅੱਜ ਵਿਜੇ ਦਸ਼ਮੀ ਦਾ ਤਿਉਹਾਰ ਮਨਾਇਆ ਜਾਣਾ, ਤਾਂ ਇੱਕ ਇੱਕ ਮੌਸਮ ਨੇ ਕਰਵਟ ਬਦਲੀ ਹੈ ਤੇ ਮੌਸਮ ਬਦਲਣ ਦੇ ਨਾਲ ਬਰਸਾਤ ਜਿਹੜੀ ਹੈਗੀ ਉਹ ਤੜਕਸਾਰ ਤੋਂ ਸ਼ੁਰੂ ਹੋਈ ਹੈ। ਤਾਂ ਕਈ ਜਗ੍ਹਾ ਤੇ ਇਦਾਂ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿ ਜਿੱਥੇ ਪੁਤਲੇ ਜਿਹੜੇ ਰਾਵਣ, ਕੁੰਭਕਰਨ, ਮੇਘਨਾਥ ਦੇ ਪੁਤਲੇ ਪੁਤਲੇ ਜਿਹੜੇ ਬਣਾਏ ਸੀਗੇ, ਉਹ ਥੋੜ੍ਹੇ ਜਿਹੇ ਨੁਕਸਾਨੇ ਗਏ ਨੇ। ਪਰ ਇਸ ਵੇਲੇ jalandhar ਦੇ ਗੁਰੂ ਗੋਬਿੰਦ ਸਿੰਘ ਐਵਨਿਊ ਦੀ ਗੱਲ ਕਰਾਂ ਤਾਂ ਇੱਥੇ ਨੁਕਸਾਨ ਜ਼ਰੂਰ ਹੋਇਆ, ਗਿੱਲੇ ਜ਼ਰੂਰ ਹੋਏ ਆ, ਪਰ ਕੋਈ ਖਾਸਾ ਨੁਕਸਾਨ ਜਿਹੜਾ ਹੈਗਾ ਉਹ ਦੇਖਣ ਨੂੰ ਨਹੀਂ ਮਿਲ ਰਿਹਾ। ਹਾਲਾਂਕਿ ਜਿਹੜੇ ਇੱਥੇ ਦੇ ਆਰਗੇਨਾਈਜ਼ਰ ਹੈਗੇ ਨੇ ਜਾਂ ਸਿਕਿਉਰਿਟੀ ਗਾਰਡ ਹੈਗੇ ਨੇ, ਉਹਨਾਂ ਦੀ ਸੂਝ-ਬੂਝ ਦੇ ਨਾਲ ਬਚਾਅ ਵੀ ਹੋਇਆ, ਕਿਉਂਕਿ ਜਿਹੜੇ ਰਿਮੋਟ ਕੰਟਰੋਲ ਜਿਹੜੇ ਨਾਲ ਇਹਨੂੰ ਪੁਤਲਿਆਂ ਦਾ ਦਹਨ ਕੀਤਾ ਜਾਣਾ ਸੀਗਾ, ਉਹਨਾਂ ਨੂੰ ਸ਼ਾਰਟ ਸਰਕਟ ਜ਼ਰੂਰ ਹੋਇਆ। ਉਹ ਇਹਨਾਂ ਦੀ ਸੂਝ-ਬੂਝ ਨਾਲ ਜਿਹੜੀ ਬਿਜਲੀ ਦੀਆਂ ਤਾਰਾਂ ਸੀਗੀਆਂ ਉਹਨਾਂ ਨੂੰ ਪਰੇ ਹਟਾਇਆ ਗਿਆ, ਇਸ ਕਰਕੇ ਥੋੜ੍ਹਾ ਜਿਹਾ ਬਚਾਅ ਹੋਇਆ। ਪਰ ਮੈਂ ਇਹ ਤਸਵੀਰ ਤੁਹਾਨੂੰ ਥੋੜ੍ਹੀ ਲਾਗਿਓ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਕਿ ਕੀ ਨੁਕਸਾਨ ਹੋ ਸਕਦਾ ਸੀ ਜੇ ਇਹ ਸਿਕਿਉਰਿਟੀ ਗਾਰਡ ਇੱਥੇ ਮੌਜੂਦ ਨਾ ਹੁੰਦੇ।
ਤਾਂ ਤਸਵੀਰਾਂ ਜਿਹੜੀਆਂ ਹੈਗੀਆਂ ਨੇ ਗੁਰੂ ਗੋਬਿੰਦ ਸਿੰਘ ਐਵਨਿਊ ਦੀਆਂ ਹੈਗੀਆਂ ਨੇ, ਜਿੱਥੇ ਕਿ ਇਹ ਬਿਜਲੀ ਦੀ ਤਾਰ ਜਿਹੜੀ ਇਸ ਦੇ ਨਾਲ ਰਿਮੋਟ ਕੰਟਰੋਲ ਜਿਹੜਾ ਲਗਾਇਆ ਗਿਆ ਸੀ ਇੱਥੇ ਪੁਤਲਿਆਂ ਨੂੰ, ਇਹ ਸ਼ਾਰਟ ਸਰਕਟ ਜ਼ਰੂਰ ਹੋਇਆ ਔਰ ਤੁਰੰਤ ਪ੍ਰਭਾਵ ਨਾਲ ਇਹਨੂੰ ਤਾਰ ਨੂੰ ਪਰੇ ਕੀਤਾ ਗਿਆ, ਜਿਹਦੇ ਕਰਕੇ ਥੋੜ੍ਹਾ ਬਚਾਅ ਹੋਇਆ। ਪਰ ਜਿਹੜੀ ਮੀਂਹ ਹਨੇਰੀ ਝੱਖੜ ਜਿਹੜਾ ਸਵੇਰੇ ਅੱਜ ਚੱਲਿਆ ਸੀਗਾ, ਉਹਦੇ ਨਾਲ ਬਹੁਤੀਆਂ ਜਗ੍ਹਾਵਾਂ ਤੇ ਜਿਹੜੇ ਪੁਤਲੇ ਸੀਗੇ ਉਹਨਾਂ ਨੂੰ ਨੁਕਸਾਨ ਜ਼ਰੂਰ ਹੋਇਆ। ਪਰ ਜਿਹੜੀ jalandhar ਦੀ ਗੱਲ ਕਰੀਏ, jalandhar ਦੇ ਵਿੱਚ ਕਈ ਜਗ੍ਹਾ ਤੇ ਰਾਵਣ, ਕੁੰਭਕਰਨ, ਮੇਘਨਾਥ ਦੇ ਪੁਤਲੇ ਜਿਹੜੇ ਹੈਗੇ ਨੇ ਲਗਾਏ ਗਏ ਨੇ, ਪਰ ਫਿਲਹਾਲ ਜਿਹੜਾ ਗੁਰੂ ਗੋਬਿੰਦ ਸਿੰਘ ਐਵੀਨਿਊ ਦੇ ਵਿੱਚ ਜਿਹੜੇ ਪੁਤਲੇ ਲਗਾਏ ਗਏ ਨੇ ਉਹਨਾਂ ਦਾ ਕਾਫੀ ਹੱਦ ਤੱਕ ਬਚਾਅ ਰਿਹਾ ਹੈਗਾ। ਇੱਧਰਲੀ ਪਾਸੇ ਵੀ ਤਾਰਾਂ ਨੂੰ ਹਟਾਇਆ ਗਿਆ, ਜਿਹੜੇ ਕਿ ਜਿਹੜੀਆਂ ਲੜੀਆਂ ਜਿਹੜੀਆਂ ਤੇ ਜਗਮਗ ਕਰਦੀਆਂ ਲੜੀਆਂ ਜਿਹੜੀਆਂ ਪੁਤਲਿਆਂ ਨੂੰ ਸਜਾਇਆ ਗਿਆ, ਉਹਨਾਂ ਪੁਤਲਿਆਂ ਤੋਂ ਜਿਹੜੀਆਂ ਲੜੀਆਂ ਦੇ ਤਾਰਾਂ ਸੀਗੀਆਂ ਉਹਨਾਂ ਨੂੰ ਜ਼ਰੂਰ ਪਰੇ ਕੀਤਾ ਗਿਆ।
ਇਹ ਸ਼ਾਰਟ ਸਰਕਟ ਨਹੀਂ ਹੈ ਬੌਸ, ਸ਼ਾਰਟ ਸਰਕਟ ਨਹੀਂ ਹੈ,
ਪਰੇ ਸ਼ਾਰਟ ਸਰਕਟ। ਅੱਛਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਦੱਸ ਦਿਓ ਥੋੜ੍ਹੀ ਜਿਹੀ।
ਇਹ ਸ਼ਾਰਟ ਸਰਕਟ ਨਹੀਂ ਹੈ ਜਿਹੜਾ।
ਤਾਰਾਂ ਤਾਰਾਂ ਨਹੀਂ, ਜਿਹੜੀ ਉਹ ਤਾਰ ਪਈ ਆ ਉਹ ਸ਼ਾਰਟ ਸਰਕਟ ਨਾ ਹੋਈ ਹੈ?
ਨਹੀਂ ਨਹੀਂ, ਅਸੀਂ ਰਾਤੀ ਖਤਮ ਕਰਤਾ ਸੀ ਜੀ ਇਹਨਾਂ ਨੂੰ।
ਅੱਛਾ, ਹਾਂ ਹਾਂ,
ਹਾਂ, ਇੱਥੇ ਕੁਝ ਨਹੀਂ ਹੈਗਾ ਸ਼ਾਰਟ ਸਰਕਟ ਦਾ। ਇਹ ਤਾਰਾਂ ਉਹਨਾਂ ਦੀ ਆਪਣੀ ਇੱਥੇ ਰੱਖ ਕੇ ਗਏ ਆ ਉਹ। ਇਹ ਸ਼ਾਰਟ ਸਰਕਟ ਦਾ ਇੱਥੇ ਤਾਰ ਕੋਈ ਵੀ ਨਹੀਂ ਹੈ।
ਹੂੰ, ਠੀਕ ਹੈ। ਤਾਂ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਕਿ ਨਹੀਂ ਹੋਇਆ, ਇਹ ਤਾਰਾਂ ਜਿਹੜੀਆਂ ਹਟਾਈਆਂ ਗਈਆਂ ਨੇ। ਕੋਸ਼ਿਸ਼ ਕਰਾਂਗੇ ਹੋਰ ਗੱਲਬਾਤ ਕਰਨ ਦੀ ਵੀ ਜਿਹੜੇ ਇੱਥੇ ਦੇ ਸਿਕਿਉਰਿਟੀ ਗਾਰਡ ਜਾਂ ਆਰਗੇਨਾਈਜ਼ਰ ਹੈਗੇ ਨੇ ਉਹਨਾਂ ਨਾਲ, ਕਿ ਆਖਰਕਾਰ ਉਹਨਾਂ ਦਾ ਕੀ ਕਹਿਣਾ। ਤੇ ਇੱਥੇ ਜਿਹੜੇ jalandhar ਦੀ ਗੱਲ ਕਰੀਏ, jalandhar ਦੇ ਵਿੱਚ ਪੁਤਲਿਆਂ ਦਾ ਨੁਕਸਾਨ ਨਹੀਂ ਹੋਇਆ, ਹਲਕਾ ਮੋਟਾ ਜਿਹੜਾ ਨੁਕਸਾਨ ਹੈਗਾ ਉਹ ਹੋਇਆ। ਭਾਈ ਸਾਹਿਬ, ਕਿਵੇਂ ਦੇਖਦੇ ਹੋ ਕਿ ਜਿਹੜੇ ਤਾਰਾਂ ਨੂੰ ਹਟਾਇਆ ਗਿਆ ਤੁਹਾਡੇ ਵੱਲੋਂ, ਕੀ ਹੋਇਆ ਕੀ ਸੀਗਾ ਆਖਰਕਾਰ, ਥੋੜ੍ਹਾ ਸਮਝਾਉਣ ਦੀ ਕੋਸ਼ਿਸ਼ ਕਰੋ।
ਉਹ ਸਰ ਐਕਚੁਅਲੀ ਹੋਇਆ ਕੀ ਕਿ ਆਹ ਲਾਈਆਂ ਰਾਵਣ ਨੂੰ ਨਾ ਸਰ ਸਜਾਵਣ ਵਾਸਤੇ ਜਿਹੜੀਆਂ ਲਾਈਟਾਂ ਲਾਈਆਂ, ਉਹ ਤਾਰ ਸ਼ਾਇਦ ਪਤਲੀ ਸੀ ਜਾਂ ਕੀ, ਉਹ ਸ਼ਾਰਟ ਸਰਕਿਟ ਹੋ ਗਈ ਸੀ ਰਾਤ ਨੂੰ ਵੀ।
ਸਜਾਵਣ ਵਾਸਤੇ ਜਿਹੜੀਆਂ। ਹੂੰ
ਤਾਂ ਉਹ ਫਿਰ ਕੱਢੀ ਅਸੀਂ, ਹੁਣ ਵੀ ਹੋ ਗਈ ਆ ਵੀ ਮੀਂਹ ਗਿਰਿਆ ਉਹਦੇ ਕਰਕੇ, ਕਿਉਂਕਿ ਲਾਈਨ ਚਾਲੂ ਆ ਨਾ, ਇਸ ਕਰਕੇ।
ਹਾਂ,
ਤਾਂ ਹੁਣ ਤਾਂ ਚਲੋ।
ਤੇ ਜੇ ਜਿੱਦਾਂ ਸਵੇਰੇ ਝੱਖੜ ਚੱਲਿਆ, ਮੀਂਹ ਹਨੇਰੀ ਆਈ ਆ, ਉਹਦੇ ਨਾਲ ਬਚਾ ਰਿਹਾ।
ਹਾਂ ਹਾਂ
ਕਾਫੀ ਇਲਾਕਿਆਂ ਦੇ ਵਿੱਚ ਇਦਾਂ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿ ਜਿਹੜੇ ਜਿੱਥੇ ਪੁਤਲੇ ਬੁਰੀ ਤਰ੍ਹਾਂ ਡੈਮੇਜ ਹੋਏ ਨੇ।
ਹਾਂਜੀ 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 ਹਾਂਜੀ।
ਇੱਥੇ ਦੀ ਫਿਲਹਾਲ ਗੁਰੂ ਗੋਬਿੰਦ ਸਿੰਘ ਐਵਨਿਊ ਦੀ ਜੇ ਗੱਲ ਸੇਫ ਹੈ।
ਨਹੀਂ ਨਹੀਂ, ਇਹ ਸੇਫ ਆ, ਕਿਉਂਕਿ ਅਸੀਂ ਇੱਥੇ ਸੀਗੇ ਤਾਂ ਅਸੀਂ ਥੋੜ੍ਹੀ ਜਿਹੀ ਹਵਾ ਨਾਲ ਲੂਜ ਹੋ ਗਏ ਸੀਗੇ, ਫਿਰ ਅਸੀਂ ਉਹ ਖਿੱਚ ਕੇ ਸਾਰਿਆਂ ਨੇ ਮਿਲ ਕੇ ਕਮੇਟੀ, ਹਾਂ ਟਾਈਟ ਕਰਕੇ, ਕਮੇਟੀ ਵਾਲੇ ਵੀ ਸੀ, ਅਸੀਂ ਵੀ ਟਾਈਟ ਕਰਤੇ।
ਹਾਂ, ਅੱਛਾ, ਟਾਈਟ ਕਰ ਲਏ,
ਹੁਣ ਤਾਂ ਠੀਕ ਹੈ ਸਾਰਾ ਕੁਛ।
ਮੌਸਮ ਵੀ ਖੁੱਲ ਗਿਆ ਹੁਣ ਤਾਂ ਵੈਸੇ।
ਹਾਂਜੀ ਹਾਂਜੀ, ਹੁਣ ਤਾਂ ਸਰ ਮੌਸਮ ਵੀ ਖੁੱਲ੍ਹ ਗਿਆ।
ਤਾਂ ਵੱਡੀ ਇੱਕ ਖੁਸ਼ੀ ਦੀ ਗੱਲ ਇਹ ਹੈਗੀ ਆ ਕਿ ਜਿੱਦਾਂ ਅੱਜ ਵਿਜੇ ਦਸ਼ਮੀ ਦਾ ਤਿਉਹਾਰ ਮਨਾਇਆ ਜਾਣਾ ਔਰ ਪੂਰੇ ਦੇਸ਼ ਦੇ ਵਿੱਚ ਖੁਸ਼ੀ ਦੀ ਲਹਿਰ ਆ, ਖਾਸ ਕਰਕੇ ਜਿਹੜੇ ਬੱਚੇ ਜਾਂ ਪਰਿਵਾਰਕ ਮੈਂਬਰ ਇਹਨਾਂ ਨੂੰ ਵੇਖਣ ਆਉਂਦੇ ਨੇ, ਦੁਸਹਿਰੇ ਨੂੰ ਮਨਾਉਣ ਆਉਂਦੇ ਨੇ, ਮੇਲੇ ਦੀ ਤਰ੍ਹਾਂ ਮਨਾਇਆ ਜਾਂਦਾ। ਔਰ ਸਵੇਰੇ ਮੀਂਹ ਝੱਖੜ ਦਾ ਕਰਕੇ ਥੋੜ੍ਹਾ ਜਿਹਾ ਦਿਲ ਨੂੰ ਇੱਕ ਡਰ ਸੀਗਾ, ਨੁਕਸਾਨ ਹੋਇਆ ਕਈ ਜਗ੍ਹਾਵਾਂ ਤੇ, ਪੁਤਲੇ ਜਿਹੜੇ ਡੈਮੇਜ ਵੀ ਹੋਏ ਨੇ। ਪਰ ਜੇ jalandhar ਦੀ ਗੱਲ ਕਰੀਏ, jalandhar ਦੇ ਵਿੱਚ ਇਸ ਵੇਲੇ ਖੁਸ਼ੀ ਦਾ ਮਾਹੌਲ ਹੈ। ਦੂਸਰਾ ਕਿ ਮੌਸਮ ਜਿਹੜਾ ਹੈਗਾ ਉਹ ਵੀ ਖੁੱਲ੍ਹਦਾ ਹੋਇਆ ਨਜ਼ਰ ਆ ਰਿਹਾ, ਪਰ ਪੁਤਲੇ ਸੁਰੱਖਿਅਤ ਹੈਗੇ ਨੇ। ਇੱਥੇ ਮੇਲੇ ਦੀ ਤਰ੍ਹਾਂ ਨਾਲ ਇਸ ਤਿਉਹਾਰ ਨੂੰ, ਜਿਹੜਾ ਦੁਸ਼ਹਿਰੇ ਦਾ ਤਿਉਹਾਰ ਹੈਗਾ, ਉਸ ਨੂੰ ਮਨਾਇਆ ਜਾਣਾ ਹੈ। ਤੁਸੀਂ ਤਸਵੀਰਾਂ ਹੀ ਦੇਖ ਸਕਦੇ ਹੋ ਕਿ ਜ਼ਿਆਦਾ ਨੁਕਸਾਨ ਨਹੀਂ ਹੋਇਆ। ਹਾਲਾਂਕਿ ਜਿਹੜੇ ਆਰਗੇਨਾਈਜ਼ਰ ਹੈਗੇ ਨੇ ਜਾਂ ਕਮੇਟੀ ਦੇ ਮੈਂਬਰ ਹੈਗੇ ਨੇ, ਉਹਨਾਂ ਨੇ ਜ਼ਰੂਰ ਦੱਸਿਆ ਕਿ ਰਾਤੀ ਜਿਹੜੀਆਂ ਤਾਰਾਂ ਸੀਗੀਆਂ, ਜਿਹੜੀਆਂ ਲੜੀਆਂ ਦੁਸਹਿਰੇ ਪੁਤਲੇ ਨੂੰ ਲਗਾਈਆਂ ਗਈਆਂ ਨੇ, ਉਹਨਾਂ ਨੂੰ ਥੋੜਾ ਨੁਕਸਾਨ ਹੋਣ ਦਾ ਡਰ ਸੀਗਾ, ਜਿਹੜਾ ਕਿ ਇਹਨਾਂ ਵੱਲੋਂ ਹਟਾ ਦਿੱਤੀਆਂ ਗਈਆਂ ਨੇ। ਪਰ ਫਿਲਹਾਲ ਤਸਵੀਰਾਂ ਬਿਲਕੁਲ ਕਲੀਅਰ ਹੈ, ਮੌਸਮ ਖੁੱਲ੍ਹਦਾ ਹੋਇਆ ਨਜ਼ਰ ਆ ਰਿਹਾ ਔਰ ਦੁਸ਼ਹਿਰੇ ਦਾ ਤਿਉਹਾਰ ਜਿਹੜਾ ਮਨਾਉਣ ਦੀ ਅੱਜ ਜਿਹੜੀ ਕਵਾਇਦ ਹੈਗੀ ਆ ਉਹ ਵੀ ਚੱਲਦੀ ਹੋਈ ਨਜ਼ਰ ਆ ਰਹੀ ਹੈ। ਇੱਕ ਖੁਸ਼ੀਨੁਮਾ ਮਾਹੌਲ ਜਿਹੜਾ ਉਹ ਵੀ ਬਣਦਾ ਹੋਇਆ ਇਸ ਵੇਲੇ ਨਜ਼ਰ ਆ ਰਿਹਾ, ਕਿਉਂਕਿ ਮੌਸਮ ਖੁੱਲ੍ਹਦਾ ਹੋਇਆ ਨਜ਼ਰ ਆ ਰਿਹਾ ਹੈ ਔਰ ਇਸੇ ਦੇ ਨਾਲ ਹੀ ਜਿੱਦਾਂ ਜਿੱਦਾਂ ਧੁੱਪ ਖਿਲੇਗੀ, ਉੱਦਾਂ ਉੱਦਾਂ ਜਿਹੜੇ ਪੁਤਲੇ ਜਿਹੜੇ ਗਿੱਲੇ ਹੋਏ ਨੇ ਬਰਸਾਤ ਦੇ ਨਾਲ, ਉਹ ਵੀ ਹੁਣ ਸੁੱਕ ਜਾਣਗੇ, ਤਾਂ ਕਿ ਜਿਹੜਾ ਦੁਸਹਿਰੇ ਦਾ ਤਿਉਹਾਰ ਹੈਗਾ ਖੁਸ਼ੀ ਤਰੀਕੇ ਨਾਲ ਮਨਾਇਆ ਜਾ ਸਕੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, DainikSavera ਟੀਵੀ, Jalandhar.